ਮੈਨੂੰ ਆਪਣਾ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋਣਾ, ਬਹੁਤ ਔਖਾ ਮੈਨੂੰ ਘਰ ਗੁਜ਼ਾਰਾ। ਮੈਨੂੰ ਆਪਣਾ ਦਿਮਾਗ ਤੇ ਇੰਨਾ ਲੋਡ ਹੈ ਮੇਰੇ, ਮੈਂ ਗੁਜ਼ਾਰਾ ਕਿੱਦਾਂ ਕਰਾਂਗਾ ਘਰ ਦਾ। ਮਾਤਾ ਮੇਰੀ ਨੇ ਕਿਤੇ ਗੜ੍ਹ ਜਾਣਾ ਸੀ, ਮਤਲਬ ਮਕਾਨੇ ਕਿਤੇ ਮੋੜੀ ਮਕਾਨ ਆਣੀ ਸੀ, ਤਾਂ ਇੱਥੋਂ ਮਤਲਬ ਨੰਗਲੋਂ ਬੱਸ ਬੈਠੇ, ਨੰਗਲੋਂ ਬੱਸ ਬੈਠੇ ਤਾਂ ਇਹ ਜਾ ਕੇ ਉੱਥੇ ਸਗਰਾ ਮੋੜ 'ਤੇ ਜਾ ਕੇ ਕਹਿੰਦੇ ਬੱਸ ਬਹੁਤ ਤੇਜ਼ ਚਲਾਉਂਦੇ ਆ ਬੰਦਾ, ਉਹ 'ਤੇ ਬੱਸ ਕੰਟਰੋਲ ਨਹੀਂ ਹੋਈ, ਬੇਕਾਬੂ ਹੋ ਕੇ ਨਾ ਉਹ ਤੋਂ ਬੱਸ ਪਲਟੀ ਗਈ।
ਹੂੰ ਹੂੰ
ਠੀਕ ਹੈ ਜੀ। ਮੈਨੂੰ ਤਾਂ ਫੋਨ ਆਇਆ ਘਰ, ਕਹਿੰਦੇ ਕਿ ਮਤਲਬ ਤੁਹਾਡੀ ਮਾਤਾ ਮਤਲਬ ਐਕਸੀਡੈਂਟ ਹੋ ਗਿਆ ਉਹਦਾ, ਕਿ ਕਾਕਾ ਦਸੂਹੇ ਆ ਪਿਆ, ਮਤਲਬ ਮਾਤਾ ਤੇਰੀ ਹੈਗੀ ਆ ਜੀ।
ਹੂੰ
ਠੀਕ ਹੈ ਜੀ। ਅਤੇ ਮੈਂ ਉੱਥੇ ਦਸੂਹੇ ਗਿਆ, ਦਸੂਹੇ ਗਿਆ ਤਾਂ ਮਾਤਾ ਮੇਰੇ ਦਾ ਇੰਨਾ ਬੁਰਾ ਹਾਲ, ਮਾਂ ਮੇਰੇ ਦਾ ਪੂਰੇ ਬਾਂਹ ਵੀ ਪ੍ਰੈਸ ਹੋ ਗਈ ਗੀ, ਬਾਂਹ ਵੀ ਪ੍ਰੈਸ ਹੋ, ਸਿਰ ਦੇ ਵਿੱਚ ਸੱਟ ਲੱਗੀ ਹੈਗੀ।
ਹੂੰ
ਉਹਨਾਂ ਨੇ ਕਹਿੰਦੇ ਕਿ ਇਹਨਾਂ ਨੂੰ ਜਲੰਧਰ ਰੈਫਰ ਕਰਨੇ ਪੈਣਾ, ਸ਼੍ਰੀ ਰਾਮ ਹੋਸਪਿਟਲ।
ਹੂੰ।
ਸ਼੍ਰੀ ਰਾਮ ਹੋਸਪਿਟਲ ਲੈ ਗਏ ਤਾਂ ਭਾਜੀ ਜਾਂਦੇ ਜਾਂਦੇ ਹੋਸਪਿਟਲ ਪੁੱਜਦੇ ਪੁੱਜਦੇ ਮੇਰੇ ਮਾਤਾ ਖਤਮ ਹੋ ਗਏ।
ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਨੇ? ਕਿਉਂਕਿ ਘਰ ਦੀ ਗੱਲ ਕਰੀਏ, ਪਹਿਲੇ ਵੀ ਮੈਂ ਤੁਹਾਡੇ ਘਰ ਦੇ ਵਿੱਚ ਆਇਆ ਹੋਇਆ, ਤਿੰਨ ਜਿਹੜੇ ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਜਿਹੜੇ ਭੈਣ ਭਰਾ ਨੇ, ਉਹ ਵੀ ਪੂਰਨ ਤੌਰ 'ਤੇ ਅਪਾਹਿਜ ਨੇ, ਉਹੀ ਸੰਭਾਲਦੇ ਸੀ ਜ਼ਿਆਦਾ ਜਾਂ ਤੁਹਾਡੇ ਪਤਨੀ ਸੰਭਾਲਦੇ ਸੀ?
ਮੇਰੀ ਮੰਮੀ ਦਾ ਸਾਥ ਬਹੁਤ ਸੀਗਾ ਜੀ, ਬਹੁਤ ਸਾਥ ਦਿੰਦੇ ਮੇਰੀ ਮੰਮੀ ਦਾ, ਬਹੁਤ ਮੈਨੂੰ ਇੰਨਾ ਮਹਿਸੂਸ ਨਹੀਂ ਹੋਣ ਦਿੰਦੇ। ਪਰ ਹੁਣ ਮੈਨੂੰ ਮਹਿਸੂਸ ਹੋਣਾ ਮੇਰੀ ਮਾਂ ਮਰ ਗਈ ਤਾਂ ਹੁਣ ਮੈਨੂੰ ਬੜਾ ਮਹਿਸੂਸ ਹੋਣਾ, ਮੈਨੂੰ ਆਪਣਾ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋਣਾ, ਬਹੁਤ ਔਖਾ ਮੈਨੂੰ ਘਰ ਗੁਜ਼ਾਰਾ। ਮੈਨੂੰ ਆਪਣਾ ਦਿਮਾਗ 'ਤੇ ਇੰਨਾ ਲੋਡ ਹੈ ਮੇਰੇ, ਮੈਂ ਗੁਜ਼ਾਰਾ ਕਿੱਦਾਂ ਕਰਾਂਗਾ ਘਰ ਦਾ। ਮੈਂ ਸਰਕਾਰ ਅੱਗੇ ਇਹੀ ਅਪੀਲ ਕਰਦਾ ਕਿ ਚੱਲ ਮੈਨੂੰ ਜੇ ਥੋੜ੍ਹੀ ਬਹੁਤ ਮਾੜੀ ਮੋਟੀ ਕਿਤੇ ਨੌਕਰੀ ਲੱਭ ਜੇ ਤਾਂ ਤੁਹਾਡੀ ਬੜੀ ਮਿਹਰਬਾਨੀ ਭਾਅ ਜੀ। ਮੈਂ ਇਸ ਲਈ ਬਹੁਤ ਜ਼ਿਆਦਾ, ਮੇਰੇ ਮਾਤਾ ਚਲ ਗਈ ਹੈ, ਮੈਨੂੰ ਮੇਰੀ ਮਾਂ ਮੈਨੂੰ ਖੁਦ ਸੁੱਟ ਕੇ ਚਲ ਗਈ ਹੈ, ਇੰਨੀ ਟੈਨਸ਼ਨ ਮੈਨੂੰ ਮੇਰੀ ਮਾਂ ਪਾ ਗਈ ਹੈ।
ਪਹਿਲੇ ਹੀ ਇੰਨੀਆਂ ਮੁਸ਼ਕਿਲਾਂ ਘਰ ਦੇ ਉੱਤੇ ਹੈ ਨਾ, ਬੱਚੇ ਆ ਜਿਹਨਾਂ ਨੂੰ ਤੁਸੀਂ
ਹੁਣ ਮੇਰੀ ਮਾਂ ਮੇਰੇ ਤੇ ਮੇਰੀ ਮਾਂ ਹੁਣ ਮੈਨੂੰ ਸਭ ਤੋਂ ਵੱਡੀ ਮੁਸੀਬਤ ਮੇਰੀ ਮਾਂ ਪਾ ਗਈ ਜੀ ਮੇਰੇ ਸਿਰ 'ਤੇ। ਇਹ ਮੁਸੀਬਤ ਮੇਰੇ ਤੋਂ ਨਹੀਂ ਝੱਲੋਣੀ ਇੱਦਾਂ, ਕਿਉਂਕਿ ਮੈਂ ਹੈਗਾ ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ। ਮੈਂ ਦਿਹਾੜੀਦਾਰ ਬੰਦਾ ਕਦੀ ਪੇਟ ਨਹੀਂ ਪਾਲ ਸਕਦਾ, 8-9 ਮੈਂਬਰ ਦਾ ਕਿੱਦਾਂ ਮੈਂ ਪੇਟ ਪਾਲਾਂਗਾ ਇਹਨਾਂ ਦਾ।
ਜਿਹੜੇ ਭਰਾ ਤੁਹਾਡੇ ਭੈਣ ਭਰਾ ਨੇ ਜਿਹੜੇ ਅਪਾਹਿਜ ਨੇ, ਉਹਨਾਂ ਨੂੰ ਪਤਾ ਉਹਨਾਂ ਦੀ ਮਾਂ ਜਿਹੜੀ ਇਸ ਦੁਨੀਆ ਤੋਂ ਚਲੀ ਗਈ ਹੈ?
ਦੋ ਕੁੜੀਆਂ, ਭਰਾ ਮੇਰਾ ਉਹਦਾ ਉਹਨਾਂ ਨੂੰ ਪਤਾ ਨਹੀਂ ਕੁਛ ਵੀ। ਵੱਡੀ ਭੈਣ ਮੇਰੀ ਕੱਲ੍ਹ ਦੀ ਰੋਣ ਦੀ ਜਿਉਂ ਦੀ ਮੇਰੀ ਮਾਂ ਮਰ ਗਈ, ਉਹ ਚੁੱਪ ਨਹੀਂ ਕੀਤੀ, ਉਹ ਰੋਈ ਜਾ ਰਹੀ, ਰੋਈ ਜਾ ਰਹੀ ਉਹ ਮੇਰੀ ਮਾਂ ਭੈਣ। ਹੁਣ ਕੀ ਕਰਨਾ, ਬੱਚੇ ਆ ਉਹਨਾਂ ਨੂੰ ਕੀ, ਉਹ ਮਾਂ ਚਲ ਗਈ, ਹੁਣ ਸਾਡੇ ਵੀ ਬੱਚੇ ਹੁਣ ਮਾਂ ਚਲ ਗਈ ਤਾਂ ਹੁਣ ਅਸੀਂ ਉਹਨਾਂ ਦੇ ਮਾਂ ਪਿਓ ਗਏ, ਹੁਣ ਸਾਂਭਣਾ ਤਾਂ ਅਸੀਂ ਆ। ਕਿ ਮੈਂ ਇਹ ਕਹਿੰਦਾ ਕਿ ਚਲੋ ਕਿਤੇ ਮੈਨੂੰ ਨੌਕਰੀ ਲੱਭ ਜੇ, ਪਰ ਇਹਨਾਂ ਦਾ ਵਧੀਆ ਤਰੀਕੇ ਨਾਲ ਕਿਤੇ ਪਾਲਣ ਪੋਸ਼ਣ ਭਾਜੀ ਹੋ ਜਾਵੇ, ਕਿਉਂਕਿ ਮਾਂ ਤਾਂ ਮੇਰੇ ਹੁਣ ਚਲ ਗਈ ਆ, ਉਹ ਤਾਂ ਵਾਪਸ ਨਹੀਂ ਆ ਸਕਦੀ ਹੁਣ।
ਬਹੁਤ ਵੱਡਾ ਸਹਾਰਾ ਸੀ ਤੁਹਾਡੀ ਮਾਤਾ ਦਾ।
ਮਾਂ ਮੇਰੇ ਦਾ ਬਹੁਤ ਸਹਾਰਾ ਜੀ, ਮਾਂ ਮੇਰੇ ਨਾਲ, ਮਾਂ ਮੇਰੇ ਜਿਹਨੇ ਜਿੰਦੀ ਹੈ, ਮੈਨੂੰ ਭਾਜੀ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ। ਮੇਰੀ ਮਾਂ ਚਲ ਗਈ ਹੁਣ, ਪਰ ਮੇਰਾ ਜਿੰਨਾ ਮੇਰੇ ਹੁਣ ਜਾਂ ਮਤਲਬ ਮੇਰੀ ਮਾਂ ਮੈਨੂੰ ਖੂਹ ਸੁੱਟ ਕੇ ਚਲ ਗਈ ਹੈਗੀ, ਇੰਨੀ ਟੈਨਸ਼ਨ।
ਪਰ ਜਿਹੜਾ ਹਾਦਸਾ ਹੋਇਆ ਕੱਲ੍ਹ, ਤੁਸੀਂ ਇਹ 'ਚ ਗਲਤੀ ਕਿਸ ਦੀ ਮੰਨਦੇ ਹੋ? ਕਿਉਂਕਿ ਇੱਕ ਬੱਸ ਦੇ ਵਿੱਚ 10 ਲੋਕਾਂ ਦੀ ਜਾਨ ਚਲੀ ਗਈ ਹੈ, ਬਹੁਤ ਸਾਰੇ ਲੋਕ ਜ਼ਖਮੀ ਹੋਏ ਆ।
ਮੈਂ ਗਲਤੀ ਸਾਰੀ ਜਿੰਨੇ ਬੰਦੇ ਨੇ ਪੁੱਛਿਆ ਕਹਿੰਦੇ ਬੱਸ ਬਹੁਤ ਤੇਜ਼ ਹੈਗੀ, ਸਪੀਡ 'ਚ ਬੱਸ ਹੈਗੀ, ਬੱਸ ਵਾਲੇ ਦੀ ਗਲਤੀ ਹੈਗੀ ਸਕਦੇ।
ਤੇ ਜਿਹੜੇ ਇਹ ਇੱਥੋਂ ਮਤਲਬ ਕਿ ਦਸੂਹੇ ਲੈ ਕੇ ਗਏ ਸੀ, ਜਿਹੜੇ ਇੱਥੇ ਰੈਫਰ ਕੀਤਾ, ਤੇ ਉਸ ਵੇਲੇ ਗੱਲਬਾਤ ਕਰ ਰਹੇ ਸੀ ਤੁਹਾਡੇ ਮਦਰ?
ਮਾਤਾ ਜੀ ਨਹੀਂ ਗੱਲਬਾਤ ਕਰਦੇ ਪਏ, ਬਸ ਜ਼ਿਆਦਾ ਰੋਣ ਦੀ ਤੜਫਦੀ ਵੀ ਪੂਰੀ ਬਲੱਡ ਵਗ ਗਿਆ ਕਿ ਸਿਰ 'ਚ ਵੀ ਵਗਣ ਦਿਆ, ਬਾਂਹ ਵੀ ਪੂਰੀ ਬਾਕੀ। ਤਾਂ ਮੈਨੂੰ ਕਹਿੰਦੇ ਕਾਕਾ ਇੱਥੇ ਗੱਲ ਨਹੀਂ ਬਣੀ, ਜਲੰਧਰ ਜਾਣਾ ਪੈਣਾ।
ਹੂੰ
ਮਾੜਾ ਬੰਦਾ ਮੈਂ ਲਈ ਤੇ ਗਿਆ, ਮੈਨੂੰ ਇਹ ਵੀ ਟੈਨਸ਼ਨ ਕਿ ਜੇ ਉੱਥੇ ਦਾਖਲ ਕਰ ਲਈ ਮੈਂ ਪੈਸੇ ਕਿੱਥੋਂ ਲਾਣੇ ਇੰਨੇ।
ਪੈਸੇ ਕਿੱਥੋਂ ਲੈਣੇ ਮੈਂ ਤੇ ਮੇਰੀ ਮਾਂ ਜਾਂਦੇ ਖਤਮ ਹੋ ਗਈ ਉੱਥੇ।
ਤੁਸੀਂ ਜਾਂਦੇ ਜਿੱਲੇ ਪਹੁੰਚੇ ਹਸਪਤਾਲ ਤੋਂ ਪਹਿਲੇ ਮੌਤ ਹੋ ਗਈ?
ਅੰਦਰ ਲੈ ਗਏ ਉਹ, 5 ਮਿੰਟ ਦੇਖਿਆ, ਉਹ ਕਹਿੰਦੇ ਖਤਮ ਹੋ ਗਈ ਗੀ।
ਘਰ ਤੋਂ ਜਿੱਲੇ ਸਵੇਰੇ ਗਏ ਸੀ ਤੇ ਇਹ ਗੜ੍ਹਦੀ ਵੱਲ ਤੁਸੀਂ ਦੱਸਿਆ ਜਾ ਰਹੇ ਸੀਗੇ?
ਇਹ ਮੋੜੀ ਮਕਾਨ ਚੱਲੇ, ਸੱਗਰਾ ਜਾ ਕੇ ਮਤਲਬ ਬੱਸ ਐਕਸੀਡੈਂਟ ਹੋਇਆ, ਗੱਡੀ ਨਾਲ ਵੱਜੀ ਕਿਤੇ, ਆਲਟੋ ਗੱਡੀ ਸੀ ਕਿਤੇ ਕੋਈ ਨਾ ਉਹਨਾਂ ਵੱਜ ਗਈ ਗੱਡੀ।
ਸੋਚਿਆ ਸੀਗਾ ਕਿ ਮਦਰ ਜਾਣਗੇ, ਕੱਲ੍ਹ ਇਦਾਂ ਦੇ ਹਾਲਾਤ ਪੈਦਾ ਹੋ ਜਾਣਗੇ?
ਕੀ ਕਰਨਾ ਹੁਣ, ਰੱਬ ਦੇ ਰੰਗਾਂ ਦਾ ਕੀੜਾ ਜੀ, ਸਾਨੂੰ ਕੀ ਪਤਾ ਕਿ ਇੱਦਾਂ ਕਰਨਾ ਹੋਣਾ ਸੀ ਸਾਡੇ ਨਾਲ, ਰੱਬ ਨਾਲ ਧੋਖਾ ਦੇਣਾ ਨੂੰ। ਸਾਡੀ ਮਾਂ ਸਾਨੂੰ ਧੋਖਾ ਦੇ ਗਈ ਹੈ, ਸਾਨੂੰ ਮਾਂ ਸਾਡੀ ਧੋਖਾ ਦੇ ਗਈ, ਸਾਨੂੰ ਗੱਭੇ ਫਸਾ ਕੇ ਚਲ ਗਈ। ਸਾਨੂੰ ਬੜਾ ਸਹਾਰਾ ਸਾਡੀ ਮਾਂ ਦਾ।
ਤੇ ਅੰਤਿਮ ਸੰਸਕਾਰ ਕਰਤਾ ਉਹਨਾਂ ਦਾ?
ਹਾਂਜੀ, ਅੱਜ ਕਰਤਾ ਜੀ।
ਆ ਭੂਆ ਜੀ, ਭੂਆ ਜੀ ਸਾਡੇ।
ਭੂਆ ਜੀ ਹੈ ਤੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਬਹੁਤ ਮਾੜੀ ਜਿਹੜੀ ਘਟਨਾ ਸੀ।
ਹਾਂਜੀ। ਹਾਂਜੀ, ਇਹ ਤਾਂ ਵੈਸੇ ਦੁੱਖ ਭਰੀ, ਅਤੇ ਵੈਸੇ ਤਾਂ ਇਹ ਵਿਚਾਰਾ ਬਹੁਤ ਗਰੀਬ ਬੰਦਾ ਹੈਗਾ ਵਾ, ਮਿਹਨਤ ਮਜ਼ਦੂਰੀ ਕਰਦਾ, ਤਿੰਨ ਬੱਚੇ ਅਪਾਹਜ ਆ, ਤਿੰਨਾਂ ਨੂੰ ਸਾਂਭਦਾ, ਫਿਰ ਉਹਨਾਂ ਨੂੰ ਸਾਂਭ ਸੂੰਭ ਕੇ ਬਾਅਦ ਦੇ ਵਿੱਚ ਕੰਮ 'ਤੇ ਜਾਂਦਾ। ਫਿਰ ਤਕਰੀਬਨ ਜਿੱਥੇ ਵੀ ਹੋਏਗਾ ਇਹਨੂੰ 5 ਵਜੇ ਘਰ ਪਹੁੰਚਣੇ ਪੈਂਦਾ। ਸਵੇਰੇ ਤੜਕੇ ਪਹਿਲੇ ਉਹਨਾਂ ਨੂੰ ਲੈਟਰਿੰਗ ਲੂਟਰਿੰਗ ਕਰਾ ਕੇ ਫਿਰ ਜਾਣੇ ਪੈਂਦਾ, ਫਿਰ ਸ਼ਾਮ ਨੂੰ ਫਿਰ ਆਉਣੇ ਪੈਂਦਾ। ਇਹ ਕਿਤੇ ਵੀ ਨਹੀਂ ਨਿਕਲ ਸਕਦਾ ਵਿਚਾਰਾ।
ਕਿਉਂਕਿ ਮੈਂ ਪਹਿਲੇ ਵੀ ਆਇਆ ਇਹਨਾਂ ਦੇ ਘਰ ਤੇ ਬਹੁਤ ਹਾਲਾਤ ਮਾੜੇ ਨੇ, ਕਿਉਂਕਿ ਮੈਂ ਦੇਖਿਆ ਇਕੱਲਾ ਹੀ ਇਹ ਜਿਹੜਾ ਇਹਨਾਂ ਦਾ ਬੇਟਾ ਵੱਡਾ, ਉਹ ਜਿਹੜੇ ਚਲੇ ਗਏ ਤਾਂ ਉਹ ਇਕੱਲੇ ਚੁੱਕ ਚੁੱਕ ਕੇ ਕਦੀ ਬਾਹਰ ਲੈ ਕੇ ਜਾਣਾ, ਬਾਹਰ ਨਵਾਉਣਾ ਉਹਨਾਂ ਨੂੰ, ਖਿਲਾਉਣਾ ਪਿਲਾਉਣਾ, ਫਿਰ ਕੰਮ 'ਤੇ ਜਾਣਾ।
ਹਾਂਜੀ। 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 ਹਾਂ। ਹਾਂਜੀ।
ਸਾਰਾ ਤਾਂ ਉਹ ਕਹਿ ਰਹੇ ਕਿ ਹੁਣ ਕੰਮ ਵੀ ਨਹੀਂ, ਦੁਕਾਨ ਵੀ ਨਹੀਂ ਮੈਂ ਖੋਲ੍ਹ ਸਕਦਾ।
ਅੱਗੇ ਇਹਨਾਂ ਦੇ ਹਾਂਜੀ, ਉਹ ਫਿਰ ਮਾਤਾ ਜੀ ਸੀ, ਜੋ ਮਾਤਾ ਜੀ ਇਸ ਤਰ੍ਹਾਂ ਸੀ, ਥੋੜ੍ਹਾ ਬਹੁਤਾ ਕੋਈ ਦਾ ਪੁਣੇ ਦਾ ਕੰਮ ਕੁੰਮ ਕਰਕੇ ਅਤੇ ਪਿੰਡਾਂ ਦੇ ਵਿੱਚੋਂ ਮਾੜਾ ਮੋਟਾ ਲਿਆ ਕੇ ਅਤੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਲੈਂਦੀ ਸੀਗੀ।
ਹੂੰ।
ਅਤੇ ਹੁਣ ਇਹ ਵਿਚਾਰਾ ਇਹ ਕਿੱਥੇ ਜਾਏਗਾ, ਇਹਨੂੰ ਤਾਂ ਮਤਲਬ ਕੁਛ ਨਹੀਂ। ਹੁਣ ਤਾਂ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਇਹਨੂੰ ਕੋਈ, ਇਕੱਲਾ ਹੈਗਾ ਵਿਚਾਰਾ, ਬਾਕੀ ਬੱਚੇ ਤਾਂ ਪੰਜ ਹੈਗੇ ਆ, ਵੀ ਇਹਨੂੰ ਕੋਈ ਸਰਕਾਰੀ ਸਰਵਿਸ ਮਿਲੀ ਹੋਏ ਮਾੜੀ ਮੋਟੀ, ਚਲੋ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚਲਾ ਸਕੇ।
ਹਾਂਜੀ ਭਾਜੀ।
ਇਹ ਤਾਂ ਹਾਲਾਤ ਬਹੁਤ ਮਾੜੇ ਨੇ ਤੁਹਾਡੇ ਘਰ ਦੇ, ਹੁਣ ਕਿਸ ਤਰ੍ਹਾਂ ਫਿਰ ਗੁਜ਼ਾਰਾ ਚੱਲੇਗਾ ਅੱਗੇ?
ਹੁਣ ਭਾਜੀ ਸਾਡਾ ਗੁਜ਼ਾਰਾ ਬਹੁਤ ਔਖਾ ਸੀ। ਪਹਿਲਾਂ ਦੋਵੇਂ ਜਣੀ ਸੱਸ ਨੂੰਹ ਵੀ ਮਾੜਾ ਮੋਟਾ ਕਰ ਲੈਂਦੀ, ਮੰਮੀ ਹੁਣੀ ਬਾਹਰ ਅੰਦਰ ਕੰਮ ਕਰ ਲੈਂਦੇ ਸੀ ਅਤੇ ਖਰਚਾ ਪਾਣੀ ਚੱਲ ਪੈਂਦਾ ਮਾੜਾ ਮੋਟਾ, ਇਹ ਵੀ ਕਰਦੇ ਸੀ, ਮੰਮੀ ਹੁਣੀ ਵੀ ਨਾਲ ਹੋ ਕੇ ਕਰ ਲੈਂਦੇ ਸੀ ਅਤੇ ਕੁਛ ਮੈਂ ਵੀ, ਅਸੀਂ ਵੀ ਘਰ ਮਾੜਾ ਮੋਟਾ ਮੈਂ ਘਰ ਸਾਂਭ ਲੈਂਦੀ ਸੀ। ਪਰ ਹੁਣ ਨਾ ਮੈਂ ਕਰਨੇ ਜੋਗੀ, ਬਾਹਰ ਜਾਣ ਜੋਗੀ, ਮੈਂ ਘਰ ਸਾਂਭਣ ਜੋਗੀ, ਨਿਆਣੇ ਛੱਡ ਕੇ ਕਿਤੇ ਜਾ ਨਹੀਂ ਸਕਦੇ। ਇਹ ਵੀ ਨਹੀਂ ਹੁਣ ਕਿਤੇ ਜਾ ਸਕਦੇ ਨਿਆਣੇ ਛੱਡ ਕੇ। ਅੱਗੇ ਇਹੀ ਵੀ ਮੰਮੀ ਮਾੜਾ ਮੋਟਾ ਚੱਲ ਕਰ ਲੈਂਦੇ ਹੱਥ ਦੇ ਇੱਧਰ ਉੱਧਰ ਮਾਰ ਕੇ, ਖਰਚਾ ਪਾਣੀ ਮਾੜਾ ਮੋਟਾ ਘਰ ਦਾ ਤੋਰਿਆ ਉਹਨਾਂ ਨੇ। ਪਰ ਹੁਣ ਭਾਜੀ ਬਹੁਤ ਔਖਾ ਸਾਡਾ ਘਰ ਦਾ ਕੰਮ।
ਪਰ ਸੋਚਿਆ ਸੀ ਗੱਲ ਇੱਦਾਂ ਜਾਣਗੇ, ਚੰਗੇ ਭਲੇ ਜਾਣਗੇ, ਤਾਂ ਆਹ ਜਦੋਂ ਵਾਪਸ ਆਉਣਗੇ ਤਾਂ ਇਸ ਹਾਏ ਹਾਲਾਤਾਂ 'ਚ।
ਬੱਚੇ ਅਸੀਂ ਭਾਜੀ ਇੱਦਾਂ ਸੋਚਿਆ ਨਹੀਂ ਕਦੇ ਵੀ ਸਾਡੇ ਨਾਲ ਇੱਦਾਂ ਹੋਣੀ ਹੈ, ਪਰ ਸਾਡਾ ਘਰ ਖਾਲੀ ਹੋ ਗਿਆ ਭਾਜੀ ਹੁਣ।
ਕੀ ਲੱਗਦਾ ਗਲਤੀ ਕਿਸ ਦੀ ਮੰਨਦੇ ਹੋ ਇਸ 'ਚ?
ਅਸੀਂ ਭਾਜੀ ਗਲਤੀ ਡਰਾਈਵਰ ਦੀ ਮੰਨਦੇ ਆ, ਕਹਿੰਦੇ ਬੱਸ ਬਹੁਤ ਤੇਜ਼ ਚੱਲਦੀ ਪਈ ਸੀ ਉਹਨਾਂ ਦੀ। ਸਵਾਰੀਆਂ ਬੱਸਾਂ ਕਹਿੰਦੇ ਵੀ ਭਰੀਆਂ ਸੀ ਸਾਰੀ ਬੱਸ ਉਹਨਾਂ ਦੀ, ਸਵਾਰੀਆਂ ਸਾਰੀਆਂ ਖੜ੍ਹੀਆਂ ਸੀ, ਓਵਰਫਲੋ ਬੱਸ ਕੀਤੀ ਉਹਨਾਂ ਜ਼ਿਆਦਾ।
ਲੱਗਦਾ ਮੈਨੂੰ ਪ੍ਰਸ਼ਾਸਨ ਨੂੰ ਵੀ ਸਖਤ ਕਾਰਵਾਈ ਕਰਨੀ ਚਾਹੀਦੀ ਇਹਨਾਂ 'ਤੇ।
ਹਾਂਜੀ ਭਾਜੀ, ਕਰਨੀ ਚਾਹੀਦੀ ਹੈ। ਅਸੀਂ ਇਹ ਕਹਿੰਦੇ ਵੀ ਬੱਸ ਇੰਨੀ ਨਹੀਂ ਭਰਨੀ ਚਾਹੀਦੀ ਜਿੰਨੀ ਉਹਨਾਂ ਭਰਦੇ ਆ।
ਕੀ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਭਾਜੀ ਇਹੀ ਮੰਗ ਹੁਣ ਅਸੀਂ ਕੀ ਕਰ ਸਕਦੇ, ਸਾਡਾ ਜਿਹੜਾ ਜਾਣੇ ਵਾਲਾ ਚੱਲ ਗਿਆ, ਉਹ ਤਾਂ ਵਾਪਸ ਨਹੀਂ ਆਉਣਾ ਮੰਮੀ ਹੁਣਾਂ ਨੇ ਹੁਣ। ਪਰ ਇਹਨਾਂ ਬੱਚਿਆਂ ਵੱਲ, ਬੱਚਿਆਂ ਵੱਲ ਦੇਖਣ ਹੁਣ।